ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਤੇ ਆਪਾਂ ਚੱਲੇ ਜੀ ਚੋਰਮਾਰ ਸਾਹਿਬ ਤੇ ਨਹਾ ਨੂਹ ਕੇ ਆਪਾਂ ਸਾਰੇ ਅੱਜ ਆਪਾਂ ਪ੍ਰੀਤ ਜਸ਼ਨ ਸਾਰੇ ਸਿਰ ਨਹਾ ਲਏ ਤੇ ਆਪਾਂ ਚੱਲੇ ਜੀ ਚੋਰਮਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਆਪਣੀ ਪ੍ਰੀਤ ਖੜੀ, ਕੱਪੜੇ ਕੁੱਪੜੇ ਧੋਤੇ ਆਪਾਂ, ਧੁੱਪ ਲੱਗੀ ਹੈ। ਇੱਧਰ ਦੇਖੋ ਆਪਣਾ ਮਨਕੀਰਤ ਆਇਆ ਕੈਮਰੇ ਉਰੇ ਆ।
ਭਾਈ ਦਾ ਨਹੀਂ ਆਉਂਦਾ ਜੀ। ਸਤਿ ਸ਼੍ਰੀ ਅਕਾਲ ਸਾਰੇ।
ਜੇਬਾਂ 'ਚ ਪਾ ਲਾ।
ਇੱਧਰ ਇਹਨਾਂ ਦੀ ਲੜਾਈ ਚੱਲ ਪਈ ਤਿੰਨੇ ਦਾਦੀ ਪੁੱਤੀਆਂ ਦੀ, ਇਹ ਬੜਾ ਲੜਦੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ ਆਪਣਾ ਜਸ਼ਨ ਤੇ ਸੂਟ ਪ੍ਰੀਤ ਨੇ ਚੇਂਜ ਕਰਿਆ, ਬਾਕੀ ਇਹਨਾਂ ਨੇ ਤਾਂ ਨਾਨਕੇ ਵਾਲੇ ਹੀ ਪਾਏ ਦੋਨਾਂ ਨੇ, ਵੱਡਿਆਂ ਨੇ।
ਇਹ ਲਾ ਦੇ ਸੀ ਆਉਣ ਸਾਰੀ ਬਸ।
ਇਹਨਾਂ ਨੇ ਵੀ ਬਦਲਤੇ ਸੀਗੇ।
ਕਹਿੰਦਾ ਮੰਮੀ ਤੜਕੇ ਇਹੀ ਪਾਉ।
ਹਾਂ।
ਵਾਹਿਗੁਰੂ ਜੀ, ਸੰਗਤ ਨੂੰ ਬੇਨਤੀ ਹੈ ਵੀ ਗੁਰਦੁਆਰਾ ਗੇਟ ਦੇ ਸਾਹਮਣੇ ਫਾਲਤੂ ਤੇ ਨਾ ਖੜੋ ਜੀ।
ਜਸ਼ਨ ਅੱਗੇ। ਜਸ਼ਨ।
ਕੀ ਕਰੀ ਜਾਂਦੀ? ਲੋ ਜੀ, ਹੁਣ ਅਸੀਂ ਚੋਰਮਾਰ ਚ ਚਾਹ ਤੇ ਬਦਾਨਾ ਖਾਈ ਜਾਂਦੇ ਆ। ਬਦਾਨਾ ਅਸੀਂ ਖਾ ਲਿਆ ਤੇ ਮੰਮੀ ਚਾਹ ਪੀ ਜਾਂਦੀ ਆ।
ਚੱਲੋ ਧੋ ਲਓ।
ਮੱਛੀ ਦੇਖਣੀ ਮੱਛੀ।
ਲੈ। ਉਹ ਤਾਂ ਮੈਨੂੰ ਪਤਾ ਨਹੀਂ ਆਉਂਦਾ, ਸਾਰੀਆਂ
ਹਾਂ, ਉਹ ਦੇਖ, ਮਨਕੀਰਤ ਦੀ ਤਾਂ ਖੇਡਾਂ ਤੇ ਨਿਗਾਹ ਪਈ।
ਹਾਂ, ਪਤਾ ਹੈ, ਦੇਖਿਆ ਤਾਂ ਪਤਾ ਮੈਂ, ਮੇਰੇ ਇੱਕ ਪਹਿਲਾਂ ਨਿਗਾਹ ਪਈ।
ਅੱਛਾ, ਠੀਕ ਹੈ ਜੀ।
ਚਲੋ।
ਭੈਣੋ, ਕੀ ਕਰਾਂ ਮੈਂ?
20 रुपए एक बच्चे का। गाल पे क्या लग रही है तेरे? उधर उधर।
ਕਿੰਨੀ ਕੁ ਦੇਰ ਦਾ ਹੈ ਆਪਣਾ ਨਿੰਦਾ?
7 मिनट है आंटी, और 20 रुपये एक बच्चे का है।
ਮੰਡੇ ਵੀ ਲੈ ਲਓ ਝੂਟਾ ਲੈ ਲਓ।
ਚੱਲ ਗਏ।
ਉਹ ਜਵਾਕ ਦੀ।
ਲਓ ਜੀ, ਆਪਾਂ ਚੋਰਮਾਰ ਸਾਹਿਬ ਤੋਂ ਆ ਗਏ ਸੀ ਤੇ ਕੀ ਕੀ ਖਰੀਦਦਾਰੀ ਕਰੀ ਹੈ ਪ੍ਰੀਤ ਨੇ ਤੇ ਜਸ਼ਨ ਨੇ। ਕੁਛ ਮੈਂ ਵੀ ਇੱਕ ਚੀਜ਼ ਲਈ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਆਪਾਂ ਲਿਆਂਦੇ ਆ ਜੀ ਮੈਟ, ਜਿਵੇਂ ਆਪਣੇ ਕਮਰੇ ਦੇ ਬਾਹਰ ਲਾਉਣ ਵਾਸਤੇ। ਆਹ ਦੇਖੋ ਕਿੰਨੇ ਵਧੀਆ।
ਇਹ ਆਪਾਂ ਲਿਆਂਦੇ ਸੀ 100 ਦੇ 4।
ਇਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈ, ਪੋਲੀ ਪੋਲੀ ਹੈਗੀ ਆ।
ਹਾਂ, ਹੁਣ ਆਏ ਨਾ ਜਦੋਂ ਆਪਾਂ ਨਹਾ ਨੂਹ ਕੇ ਆਉਣੇ ਆ ਤੇ ਉਦੋਂ ਵੇਖੋ ਪੈਰ ਗਿੱਲੇ ਹੁੰਦੇ ਆਪਣੇ, ਇਹਨਾਂ ਤੇ ਘਸਾ ਲਏ।
ਇਹਦੇ ਬਾਅਦ ਆਪਾਂ ਲਿਆਂਦੀਆਂ ਦੋ ਬੋਤਲਾਂ, ਜਿਵੇਂ ਹੁਣ ਆਪਾਂ ਪਾਣੀ ਪੀਣਾ ਹੁੰਦਾ ਉਹਦੇ ਹਿਸਾਬ ਨਾਲ ਇਹ ਹੈ ਫੜ ਸਕਦੇ ਆ ਤੇ ਇੱਥੇ ਆਪਣਾ ਲੌਕ ਵੀ ਲੱਗਿਆ ਹੁੰਦਾ ਐਂ ਕਰਕੇ ਐਂ ਖੋਲ ਦੋ।
ਲਓ ਜੀ, ਇਹ ਦੋਨਾਂ ਭੈਣਾਂ ਨੇ ਇਹਨਾਂ ਨੂੰ ਪਸੰਦ ਆ ਗਈ ਤੇ ਦੋ ਬੋਤਲਾਂ ਲਈਆਂ ਇਹਨਾਂ ਨੇ, ਇੱਕ ਜਸ਼ਨ ਦੀ, ਇੱਕ ਪ੍ਰੀਤ ਦੀ। ਸੇਮ ਕਲਰ ਹੀ ਹੈ।
ਆ ਦੇਖੋ, ਹੈਪੀ ਡੇ।
ਇਹਦਾ ਬਾਅਦ ਆਪਾਂ ਸਮਾਨ ਲਿਆਂਦਾ ਜੀ ਕਿਚਨ ਦਾ।
ਕਿਚਨ ਦਾ ਸਮਾਨ, ਹਾਂਜੀ।
ਇਹ ਹੈਗਾ ਆਪਣਾ ਚੋਪਰ, ਜਿਵੇਂ ਆਪਾਂ ਮਸਾਲਾ ਮਸੂਲਾ ਰਗੜਨਾ ਹੁੰਦਾ, ਉਹਦੇ ਹਿਸਾਬ ਨਾਲ ਐਂ ਕਰਨਾ ਹੁੰਦਾ। ਇਹਦਾ ਮੈਨੂੰ ਪਤਾ ਨਹੀਂ ਕੀ ਹੈ ਵੀ।
ਇਹ ਵੈਸੇ ਹੀ ਆਪਣਾ ਜਿੱਦਾਂ ਕੋਈ ਕੁੱਕਰ ਵਗੈਰਾ ਜਾਂ ਜਿੱਦਾਂ ਆਪਣੇ ਕੋਲੇ ਉਹ ਪਿਆ, ਤਪਲਾ ਪਿਆ, ਜਦੋਂ ਉਹ ਕਾਲਾ ਹੋ ਜਾਂਦਾ ਹਨਾ, ਇਹਨੂੰ ਰੱਖ ਦੇ। ਫਰਸ਼ ਨਹੀਂ ਕਾਲੀ ਹੁੰਦੀ ਇਹਦੇ ਨਾਲ, ਸਟੀਲ ਦਾ, ਇਹ ਨਾਲੇ ਸਾਬਣ ਮਾਰ ਕੇ ਮਾਂਜਿਆ ਜਾਇਆ ਕਰੂਗਾ।
ਅੱਛਾ, ਤੇ ਉਸ ਤੋਂ ਬਾਅਦ ਲਿਆਂਦਾ ਵਾ ਪਰਸ।
ਤੇ ਇਹ ਪਰਸ।
ਆਹ ਦੇਖੋ।
ਇਹ ਸਾਡੇ ਮੇਰੀ ਮੰਮੀ ਦਾ ਪਰਸ।
ਆਹ ਮੇਰੀ ਮੰਮੀ ਦਾ ਪਰਸ ਹੈ ਤੇ ਆਹ ਮੇਰਾ ਪਰਸ ਹੈ। ਤੇ
ਸਭ ਤੋਂ ਛੋਟਾ ਪਰਸ।
ਹਾਂ, ਇਹ ਰਸੋਈ ਦੀ, ਇੱਕ ਆਹ ਰਸੋਈ ਦੀ ਆਪਾਂ ਲਿਆਂਦੇ ਸਪੌਂਜ, ਡਿਸ਼ ਸਪੌਂਜ, ਇਹ ਬਰਤਨ ਮਾਂਜਣ ਵਾਲੇ।
ਹਾਂ, ਇਹ ਆਪਾਂ 50 ਦੇ ਤਿੰਨ ਲਿਆਂਦੇ।
ਇਹ ਜੱਸੂ ਦਾ ਪਰਸ।
ਲਓ ਜੀ, ਇਹ 100-100 ਦੇ ਲਾਏ ਆ ਤਿੰਨੇ ਪਰਸ। ਇਹ ਜਸ਼ਨ ਲਈ ਆਪਦੇ ਵਾਸਤੇ। ਮੈਂ ਲਿਆਂਦਾ ਗਾ, ਮੈਂ ਕਿਹਾ ਵੀ ਇੱਕ ਫੋਨ ਵਗੈਰਾ, ਜਿੱਦਾਂ ਕੋਈ ਕਾਪੀ ਵਗੈਰਾ ਹਨਾ, ਕੁਛ ਵੀ ਹੁੰਦੀ ਹੈ ਤੇ ਛੋਟੇ ਜਿਹੇ ਪਰਸ 'ਚ ਲਿਫਾਫੇ ਨਾਲ ਵਧੀਆ ਝੋਲੀ 'ਚ ਰੱਖ ਕੇ ਬੈਠਾ ਰਹਿੰਦਾ ਬੰਦਾ। ਆ ਵਧੀਆ ਫੋਨ ਪਊਗਾ ਪ੍ਰੀਤ, ਖੁੱਲਾ ਡੁੱਲਾ ਹੈ। ਆ ਦੇਖੋ ਕਿੰਨਾ ਹੀ ਸਮਾਨ ਪੈ ਜੂਗਾ।
ਆ ਪਿੱਛੇ ਜੇਬ ਵੀ ਹੈ।
ਹਾਂ, ਇੱਕ ਇੱਧਰ ਸਾਈਡ ਤੇ ਜੀ।
ਇਸ 'ਚ ਵੀ ਦੇਖੋ।
ਮੇਰੇ ਪਰਸ ਵਿੱਚ ਮੇਰਾ ਪਰਸ ਦੇਖੋ ਕਿੰਨਾ ਪ੍ਰੀਮੀਅਮ ਹੈ।
ਕਚਰਾ ਤਾਂ ਇਹ 'ਚ ਵੀ ਹੋਊਗਾ ਲਿਫਾਫੇ। ਪ੍ਰੀਮੀਅਮ ਦੇਖੋ ਜੀ।
ਪਲਾਸਟਿਕ। ਨਾਲੇ ਇਹਦੇ ਵਿੱਚ ਆਪਾਂ ਆਹ ਛੋਟੀਆਂ ਤਾਂ ਮੈਂ ਛੋਟੀ ਐਕਸੈਸਰੀ ਪਾ
ਆਹ ਦੇਖੋ, ਇਹ 'ਚ ਵੀ ਬਹੁਤ ਸਪੇਸ ਹੈ।
ਕਾਫੀ ਸਮਾਨ ਪੈ ਜੂ ਇਹਦੇ 'ਚ ਵੀ ਖੁੱਲਾ ਡੁੱਲਾ।
ਸਭ ਤੋਂ ਜ਼ਿਆਦਾ ਸਪੇਸ ਇਹ 'ਚ ਹੈ।
ਹਾਂ, ਇਹਦੇ 'ਚ ਸਭ ਤੋਂ ਜ਼ਿਆਦਾ ਇਹ 'ਚ ਕੱਪੜੇ ਆਉਣਗੇ, ਤਿੰਨ ਸੂਟ ਤਾਂ ਜੀ। ਲਓ ਜੀ, ਇਸ ਤਰ੍ਹਾਂ। ਬਸ ਆਹੀ ਸਮਾਨ ਹੈ, ਹੋਰ ਤਾਂ ਨਹੀਂ ਕੁਛ?
ਪਰ ਆਹ ਦੇਖੋ, ਇਹਦੀ ਜਿਹੜੀ ਲੁਕਿੰਗ,
ਲਓ ਜੀ। ਇੰਨੇ ਸਮਾਨ ਦੀ ਖਰੀਦਦਾਰੀ ਕਰ ਲਿਆ ਆਪਾਂ।
ਤੇ ਜਿਹੜਾ ਇਹਦਾ ਲੁੱਕ ਹੈ ਉਹ ਬਹੁਤ ਪ੍ਰੀਮੀਅਮ ਹੈ, ਇਹ ਤਾਂ ਸੱਚ ਆ।
ਪ੍ਰੀਮੀਅਮ, ਪ੍ਰੀਮੀਅਮ ਹੈ, ਪ੍ਰੀਮੀਅਮ।
ਮੈਂ ਇਹਨੂੰ ਕੱਟ ਕੇ ਨਾ ਸਾਰੇ ਵੀ ਲੈ।
ਲਓ ਜੀ, ਬਸ ਆਹ ਸਮਾਨ ਲਿਆਂਦਾ ਸੀ, ਇੰਨੀ ਖਰੀਦਦਾਰੀ ਕਰੀਏ। ਤੇ ਪਾ ਦੋ ਲਿਫਾਫੇ 'ਚ।
ਅੱਛਾ, ਇੱਥੋਂ ਹੁਣ ਅਨਲੌਕ ਆ, ਹੁਣ ਵੀ ਘੁੰਮੀ ਜਾਂਦਾ।
ਹਾਂ।
ਪਰ ਜਦੋਂ ਆਪਾਂ ਗੰਢੇ ਪਾ ਦਾਂਗੇ ਨਾ, ਥੋੜਾ ਟਾਈਮ ਲੱਗੂਗਾ, ਇਹ ਥੋੜਾ ਭਾਰ ਲਾ ਕੇ ਕਰਨਾ।
ਬਸ ਇੰਨਾ ਨਾ ਕਰ ਪੁੱਤ, ਦਾਬ ਨਾ ਦੇ।
ਦਾਬ ਲਾ ਕਿਸੇ ਦਾ ਸਿਰ 'ਚ ਵੱਢ ਕੇ ਪਾ ਲਓ।
ਵੱਢ ਕੇ ਪਾ ਦੋ ਸਿਰ ਇਹਦਾ। ਲਿਫਾਫੇ 'ਚ ਹੀ ਰੱਖ ਲਓ ਬੰਦ ਕੇ ਨਾ।
Thanks.
ਪਾਣੀ ਪੀਵਾਂਗੇ ਮੈਂ।
ਪ੍ਰੀਤ, ਮੇਰੀ
ਬਸ ਹੁਣ ਇਹ ਪਾਣੀ ਪੀਣ ਦਾ ਨਵਾਂ ਤਰੀਕਾ। ਚਲੋ, ਇਹਦੇ ਚਾਅ ਨਾਲ ਤੁਸੀਂ ਪਾਣੀ ਤਾਂ ਪੀ ਲਿਆ ਕਰੋਗੇ ਵੱਧ ਤੋਂ ਵੱਧ।
ਮੈਨੂੰ।
ਨਹੀਂ, ਘੱਟ ਹੈ।
ਮੈਨੂੰ ਆਏਂ ਸਮਝ ਨਹੀਂ ਆਈ ਜਾਂਦਾ ਇਹਦੇ ਵਿੱਚ ਚਾਹ ਕਿਵੇਂ ਪਊਗਾ।
150 ਦੀ ਸੀ ਉਹ ਜਿਹੜੀ 1.5 ਕਿਲੋ ਵਾਲੀ ਸੀ।
ਵੱਡੀ ਸੀਗੀ ਉਹ 150 ਦੀ ਸੀ।
ਉਹ ਪੈ ਗਈ, ਇਹ ਪੈ ਗਈ।
ਬਸ ਜਸ਼ਨ, ਤੂੰ ਐਂ ਖੁੱਲ੍ਹਾ ਨਾ ਕਰਿਆ ਕਰ ਉਹਨੂੰ।
ਉਹ ਆਈਂ ਖਰਾਬ ਕਰਦੀ ਸੀ, ਵਿੱਚ ਪਾ ਲਾਈ।
ਆ ਕੀ ਆ?
ਆ ਰਬੜ ਕਿਹਦੇ ਵਾਸਤੇ ਆ?
ਹਾਂ ਹੀ ਹੋਊਗੀ ਢੱਕਣ ਦੇ ਲਾਉਣ ਵਾਸਤੇ।
ਹਾਂ, ਇਹਦੇ ਨਾਲ ਪਾਣੀ ਨਹੀਂ ਖਰਾਬ।
ਆ ਲੈ।
ਲਓ ਜੀ।
ਮੈਂ ਵੀ ਇੱਥੇ ਹੀ ਲਾਉਂ।
ਲਓ ਜੀ, ਆਪਾਂ ਰੋਟੀ ਲੱਗਦੇ ਹੁਣ, ਆਟਾ ਗੁੰਨਿਆ ਸੀਗਾ ਮੈਂ। ਤੇ ਅੱਜ ਨਾ, ਮਤਲਬ ਉੱਥੇ ਚੋਰਮਾਰ ਸਾਹਿਬ ਗਏ ਸੀ ਅਸੀਂ, ਤੇ ਉੱਥੇ ਜਾ ਕੇ ਨਾ ਅਸੀਂ ਸਾਰੇ ਅਲੱਗ-ਅਲੱਗ ਹੋ ਗਏ। ਜਿਵੇਂ ਜਸ਼ਨ ਤੇ ਲਖਵੀਰ ਤੇ ਮੰਮੀ ਤੇ ਮਨਕੀਰਤ ਇਹ ਅੱਡ ਹੋ ਗਏ, ਤੇ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਤੇ ਪ੍ਰੀਤ ਤੇ ਨਿੱਕੀ ਜੱਸੂ ਤੇ ਮੈਂ, ਅਸੀਂ ਤਿੰਨੇ ਮਾਵਾਂ ਧੀਆਂ ਅੱਡ ਹੋ ਗਈਆਂ। ਤੇ ਇਸ ਕਰਕੇ ਨਾ ਜਸ਼ਨ ਇੱਕ ਮਤਲਬ ਕੋਈ ਜਿੱਦਾਂ ਆਪਾਂ ਪੂਲ ਨਹੀਂ ਲੈ ਕੇ ਆਉਂਦੇ ਘਰੇ ਹਨਾ, ਉੱਦਾਂ ਕੁਛ ਉਹ ਚੀਜ਼ ਹੁੰਦੀ ਹੈ, ਹਵਾ ਜਿਹੀ ਭਰੀ ਹੁੰਦੀ ਉਹਦੇ ਵਿੱਚ, ਤੇ ਬੱਚਾ ਇੱਦਾਂ ਨੀਚੇ ਤੋਂ ਉੱਪਰ ਜਾ ਕੇ ਚੜ੍ਹਦਾ ਹਨਾ, ਤੇ ਉਹਦੇ ਉੱਪਰ ਤੇ ਨੀਚੇ ਤੋਂ ਮਤਲਬ ਸਲਿੱਪ ਕਰਕੇ ਨੀਚੇ ਰੁੜ ਕੇ ਆਉਂਦਾ। ਪਤਾ ਨਹੀਂ ਉਹਨੂੰ ਕੀ ਕਹਿੰਦੇ ਹੁੰਦੇ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਹਨਾ, ਨਾਂ ਨਹੀਂ ਮੈਨੂੰ ਪਤਾ। ਉਹ ਮਤਲਬ 20 ਰੁਪਏ ਲੈਂਦੇ ਸੀਗੇ ਵੀ ਇੱਕ ਬੱਚਾ ਮਤਲਬ 7 ਕੁ ਮਿੰਟ ਹੀ ਉਸ ਤੇ ਖੇਡ ਸਕਦਾ ਸੀਗਾ। ਤੇ ਉਹ ਅੱਡੋ ਅੱਡ ਹੋਣ ਦੇ ਕਾਰਨ, ਨਹੀਂ ਤੇ ਮਨਕੀਰਤ ਵੀ ਜੇ ਮੇਰੇ ਨਾਲ ਹੁੰਦਾ ਉਹਦੇ ਤੇ ਝੂਟੇ ਲੈ ਲੈਂਦਾ। ਤੇ ਕਿਉਂਕਿ ਫਿਰ ਇਹ ਪਾਰਟੀ ਸਾਡੀ ਅੱਡ ਹੋ ਗਈ ਤੇ ਮੈਂ ਜਸ਼ਨਪ੍ਰੀਤ ਅੱਡ ਹੋ ਗਏ। ਤੇ ਜਸ਼ਨ ਨੂੰ ਤਾਂ ਮੈਂ ਝੂਟੇ ਦਵਾ ਲਏ ਉੱਥੇ ਹਨਾ। ਮੈਂ ਕਿਹਾ ਚੱਲ ਕੋਈ ਨਹੀਂ, 20 ਰੁਪਏ ਦੀ ਕੀ ਗੱਲ ਹੈ, ਮੈਂ ਕਿਹਾ ਵੀ ਲੈ ਲਾ ਹਨਾ ਝੂਟੇ ਜੇ ਲਏ ਉਹਨੇ 7 ਕੁ ਮਿੰਟ। ਤੇ ਫਿਰ ਬਸ ਕੁਛ ਅਸੀਂ ਸ਼ਾਪਿੰਗ ਕਰੀ ਤੇ ਫਿਰ ਇਹ ਤੋਂ ਬਾਅਦ ਹਨਾ ਜਦੋਂ ਅਸੀਂ ਮਤਲਬ ਕਿ ਬੱਸ ਫੜਨ ਲੱਗੇ, ਲਖਵੀਰ ਤੇ ਮੰਮੀ ਚੜ੍ਹੀਆਂ ਨਹੀਂ ਬੱਸ ਤੇ, ਉਹ ਕਿਤੇ ਡਰਾਈਵਰ ਨੇ ਇਹ ਗੱਲ ਕਹਿਤੀ ਵੀ ਓਡਾ ਰੁਕਦੀ ਨਹੀਂ, ਤੇ ਓਡਾ ਆਪਣੇ ਹਰੇਕ ਬੱਸ ਰੁਕਦੀ ਹੈ, ਬੱਸ ਸਟੈਂਡ ਬਣਿਆ, ਮੇਨ ਬੱਸ ਸਟੈਂਡ ਆਪਣੇ। ਕੋਈ ਵੀ ਸਿੱਧੀ ਜਿੱਦਾਂ ਪੰਜਾਬ ਅਬੋਹਰ ਵਾਲੀ ਕੋਈ ਵੀ ਬੱਸ ਹੋਵੇ, ਬੱਸ ਸਟੈਂਡ ਦੇ ਅੰਦਰ ਐਂਟਰ ਕਰਕੇ, ਰੋਕ ਕੇ, ਸਵਾਰੀਆਂ ਉਤਾਰ ਕੇ ਤੇ ਹੋਰ ਸਵਾਰੀਆਂ ਜਿੱਦਾਂ ਕੋਈ ਸਰਸੇ ਵਾਲੀਆਂ ਉੱਧਰਲੀਆਂ ਲਿਆ ਕੇ ਫਿਰ ਬੱਸ ਆਪਣੀ ਤੁਰਦੀ ਹੈ। ਤੇ ਉਹ ਇਹਨਾਂ ਨੂੰ ਐਂ ਭੁਲੇਖਾ ਹੋ ਗਿਆ ਵੀ ਓਡਾ ਰੁਕਣੀ ਨਹੀਂ ਹਨਾ, ਵੀ ਅਸੀਂ ਬੱਸ ਤੇ ਬੈਠ ਕੇ ਕੀ ਕਰਾਂਗੇ। ਅਸੀਂ ਭਾਈ ਉਹ ਮਗਰਲੀ ਵਾਰੀ ਸੀਗੀਆਂ ਤੇ ਅਸੀਂ ਅੱਗੇ ਵਾਲੀ ਵਾਰੀ ਸੀਗੇ, ਮੈਂ, ਜਸ਼ਨ ਤੇ ਵੱਡਾ ਜਸ਼ਨ ਤੇ ਪ੍ਰੀਤ। ਭਾਈ ਅਸੀਂ ਚਾਰੇ ਉਸੇ ਬੱਸ 'ਚ ਆ ਗਏ ਤੇ ਲਖਵੀਰ ਤੇ ਮੰਮੀ ਰਹਿ ਗਈਆਂ, ਉਹ ਆਈਆਂ ਮਤਲਬ ਕਿ 20-25 ਮਿੰਟਾਂ ਬਾਅਦ ਆਈਆਂ ਬਾਅਦ 'ਚ ਸਾਡੇ। ਫਿਰ ਉੱਥੇ ਇੱਕ ਬੱਸ ਟੱਪ ਗਈ, ਰੁਕੀ ਨਹੀਂ। ਫਿਰ ਇਹ ਪਤਾ ਨਹੀਂ ਇੱਕ ਹੋਰ ਬੱਸ ਆਈ, ਦੋ ਬੱਸਾਂ ਟੱਪ ਕੇ ਤੀਜੀ ਬੱਸ ਤੇ ਆਈਆਂ ਇਹ। ਫਿਰ ਅਸੀਂ ਓਨਾ ਚਿਰ ਹਨਾ ਓਦਾਂ ਉੱਥੇ ਖੜ੍ਹੇ ਰਹੇ, ਵੇਟ ਕਰੀ ਇਹਨਾਂ ਦੀ। ਤੇ ਮੈਂ ਕਿਹਾ ਚੱਲ ਮੈਨੂੰ ਥੋੜ੍ਹਾ ਜਿਹਾ ਬੈਂਕ 'ਚ ਕੰਮ ਸੀ, ਮੈਂ ਕੰਮ ਗਈ, ਕੰਮ ਮੇਰਾ ਉਹ ਬਣਿਆ ਨਹੀਂ ਅੱਜ ਵੀ, ਤੇ ਕੱਲ੍ਹ ਨੂੰ ਫੇਰ ਦੁਬਾਰਾ ਬੈਂਕ 'ਚ ਜਾਣਾ ਪਊਗਾ। ਤੇ ਇਸ ਕਰਕੇ ਤੇ ਮਨਕੀਰਤ ਤੇ ਜਸ਼ਨ ਜੇ ਇਕੱਠੇ ਹੁੰਦੇ ਫਿਰ ਮੈਂ ਇਹਨਾਂ ਨੂੰ ਦੋਨਾਂ ਨੂੰ ਹੀ ਝੂਟੇ ਦਵਾਉਂਦੀ ਹਨਾ, ਉੱਥੇ ਰੁੜੀ ਜਾਂਦੇ, ਪਤਾ ਨਹੀਂ ਕੀ ਚੀਜ਼ ਬਣੀ ਹੁੰਦੀ ਹੈ, ਰੁੜਦਾ ਹੈ ਨਾ ਬੱਚਾ, ਨੀਚੇ ਤੋਂ ਉੱਪਰ ਜਾਂਦਾ, ਉੱਪਰੋਂ ਰੁੜ ਕੇ ਆਉਂਦਾ ਹੈ ਨਾ। ਤੇ ਚਲੋ ਇੰਨੇ ਨਾਲ ਹੀ ਬੱਚਾ ਖੁਸ਼ ਹੋ ਜਾਂਦਾ ਗਾ। ਤੇ ਆਪਣੀ ਬੀਬੀ ਤਾਂ ਪਈ ਹੈ ਬਿਸਤਰੇ 'ਚ ਤੇ ਜਸ਼ਨਪ੍ਰੀਤ ਨੇ ਵੀ ਬਿਸਤਰਾ ਵਿਛਾ ਲਿਆ ਤੇ ਜਸ਼ਨ ਆਪਣਾ ਬੈੱਡ ਤੇ ਲੌਂਕੀ ਜਾਂਦਾ, ਹਜੇ ਪਿਆ ਨੀਗਾ। ਤੇ ਮੈਂ ਇੱਧਰ ਰੋਟੀ ਲੱਗਦੀ ਸੀਗੀ ਤੇ ਸਾਗ ਹੀ ਪਿਆ ਆਪਣੇ ਕੋਲੇ ਹਨਾ।
ਤੇ ਸਬਜ਼ੀ ਕੋਈ ਬਣਾਈ ਨਹੀਂ, ਸਾਗ ਕਾਫੀ ਪਿਆ ਸੀ। ਮੈਂ ਬੀਬੀ ਨੂੰ ਆਖਿਆ, ਮੈਂ ਕਿਹਾ ਸਵੇਰੇ ਬਣਾ ਲਾਂਗੇ ਆਪਾਂ ਗਾਜਰਾਂ ਮਟਰ, ਤੇ ਹੁਣ ਕੇਰਾਂ ਮੈਂ ਕਿਹਾ ਸਾਗ ਖਾ ਲੈਣੇ ਆ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਧੁੰਦ ਲਹਿੰਦੀ ਆਉਂਦੀ ਹੈ। ਬਸ ਰੋਟੀ ਬਣਾ ਕੇ ਖਾਂਦੇ ਆ। ਤੇ ਕੱਲ੍ਹ ਨੂੰ ਪ੍ਰੀਤ ਲਈ ਸਰਪ੍ਰਾਈਜ਼ ਆ ਕੁਛ ਨਾ ਕੁਛ, ਕਿਉਂਕਿ ਕੱਲ੍ਹ ਨੂੰ ਰਣਵੀਰ ਆਊਗਾ ਮਨਕੀਰਤ ਨੂੰ ਲੈਣ, ਤੇ ਕੱਲ੍ਹ ਨੂੰ ਪ੍ਰੀਤ ਵਾਸਤੇ ਸਰਪ੍ਰਾਈਜ਼ ਹੈ, ਕੋਈ ਚੀਜ਼ ਪ੍ਰੀਤ ਦੀ ਬਣ ਕੇ ਰੈਡੀ ਹੋ ਕੇ ਆਊਗੀ ਕੱਲ੍ਹ ਨੂੰ। ਤੇ ਪਲੀਜ਼ ਕੱਲ੍ਹ ਵਾਲਾ ਵਲੌਗ ਫੁੱਲ ਵਾਚ ਕਰ ਲਿਓ ਹਨਾ, ਤੇ ਥੋੜ੍ਹਾ ਜਿਹਾ ਖੁਸ਼ ਹੋਇਓ ਹਨਾ ਮੇਰੀ ਧੀ ਦੀ ਖੁਸ਼ੀ 'ਚ। ਤੇ ਤੁਸੀਂ ਮੇਰੀ ਧੀ ਦੀ ਖੁਸ਼ੀ 'ਚ ਖੁਸ਼ ਹੋ ਜਾਓਗੇ, ਮੈਂ ਤਾਂ ਬਸ ਖੁਸ਼ ਹੀ ਆ ਸਮਝੋ। ਤੇ ਬਾਕੀ ਤਾਂ ਮੈਨੂੰ ਬਹੁਤ ਜ਼ਿਆਦਾ ਹਨਾ ਮਾਣ ਆ ਸਾਰੀਆਂ ਭੈਣਾਂ ਤੇ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਪਰ ਤੁਸੀਂ ਕਮੈਂਟ ਕਰਦੇ ਹੋ, ਮੈਥੋਂ ਕਈ ਵਾਰੀ ਰਿਪਲਾਈ ਨਹੀਂ ਹੁੰਦਾ, ਲੇਟ ਹੋ ਜਾਂਦਾ। ਅੱਜ ਮੈਂ ਸਾਰੇ A to Z ਕਮੈਂਟਾਂ ਦੇ ਰਿਪਲਾਈ ਕਰੂੰਗੀ ਸ਼ਾਮ ਨੂੰ। ਤੇ ਬਸ ਇੰਨੀ ਕੁ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰ ਲਈ ਆਪਾਂ। ਤੇ ਬਸ ਹੋਰ ਹੁਣ ਬਸ ਰੋਟੀ ਬਣਾ ਕੇ ਖਾ ਲਈਏ ਤੇ ਫਿਰ ਆਪਾਂ ਅੱਜ ਵਾਲੇ ਵਲੌਗ ਦਾ ਵੀ ਇੱਥੇ ਐਂਡ ਕਰ ਦਿੰਦੇ ਹਨਾ। ਬਾਕੀ ਮਨਕੀਰਤ ਲਖਵੀਰ ਨਾਲ ਗਿਆ ਢਾਣੀਏ, ਤੇ ਉਹ ਲਖਵੀਰ ਨੇ ਕਿਹਾ ਸੀ, ਕਹਿੰਦੀ ਵੀ ਜੇ ਮਨਕੀਰਤ ਰਾਤ ਲਾਏਗਾ ਮੇਰੇ ਕੋਲੇ ਫਿਰ ਮੈਂ ਤੈਨੂੰ ਸੂਟ ਦਵਾਉਂਗੀ, ਨਹੀਂ ਮੈਂ ਦਵਾਉਂਦੀ ਨਹੀਂ। ਤੇ ਫਿਰ ਜਸ਼ਨ ਨਾਲ ਤੇ ਲਖਵੀਰ ਨਾਲ ਜਾ ਵੜਿਆ ਸੀਗਾ ਉਹ। ਤੇ ਹੁਣ ਕੱਲ੍ਹ ਨੂੰ ਹੀ ਆਊਗਾ ਮਨਕੀਰਤ, ਸਵੇਰੇ ਤਾਂ ਟਾਈਮ ਨਾਲ ਹੀ ਆ ਜਾਊਗਾ ਮੈਨੂੰ ਪਤਾ ਹੈ, ਕਿਉਂਕਿ ਰਣਵੀਰ ਲੈਣ ਆਊਗਾ ਫਿਰ ਕੱਲ੍ਹ ਨੂੰ। ਤੇ ਸ਼ਾਇਦ ਇਹਨਾਂ ਦੇ 15-16 ਤੋਂ ਸਕੂਲ ਸਟਾਰਟ ਹੈ, ਪਤਾ ਨਹੀਂ ਛੁੱਟੀਆਂ ਵਧਾਉਣਗੇ ਕਿ ਨਹੀਂ। ਵੈਸੇ ਨਿਊਜ਼ ਤਾਂ ਆ ਰਹੀ ਹੈ ਵੀ ਛੁੱਟੀਆਂ ਵਧਾਉਣਗੇ, ਪਰ ਸਕੂਲ ਵੱਲੋਂ ਕੋਈ ਮੈਸੇਜ ਨਹੀਂ ਆਇਆ ਹਜੇ ਗਰੁੱਪ 'ਚ। ਤੇ ਬਾਕੀ ਦੇਖੋ ਹੌਲੀ ਹੌਲੀ ਕੀ ਬਣਦਾ। ਤੇ ਤੁਹਾਨੂੰ ਦਿਖਾਉਣੇ ਮੇਰੀਆਂ ਧੀਆਂ ਨੇ ਆਉਣ ਸਾਰ ਮੈਟ ਵੀ ਕਮਰਿਆਂ ਦੇ ਬਾਹਰ 'ਚ ਰੱਖ ਤੇ, ਤੇ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਤੇ ਵੈਸੇ ਤਾਂ ਹੁਣ ਚੱਕ ਕੇ ਰੱਖਾਂਗੇ ਕਿਉਂਕਿ ਧੁੰਦ ਆ, ਸਵੇਰੇ ਗਿਚ ਗਿਚ ਜਿਹੇ ਹੋ ਜਾਣਗੇ। ਤੇ ਇਹਨਾਂ ਨੂੰ ਇੱਕ ਵਾਰ ਚੱਕ ਕੇ ਅੰਦਰ ਰੱਖ ਦਾਂਗੇ ਤੇ ਫਿਰ ਸੁਬਾਹ ਪੋਚੇ ਵਗੈਰਾ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਦਿਨ ਮਤਲਬ ਖੜ ਜੇ ਗਿਆ ਦਿਨ ਹਨਾ, ਨਿਖਰ ਜੇ ਗਿਆ ਥੋੜ੍ਹਾ ਜਿਹਾ ਦਿਨ, ਫਿਰ ਆਪਾਂ ਉਦੋਂ ਫੇਰ ਧਰ ਦਾਂਗੇ ਨਾ ਇਹਨਾਂ ਨੂੰ ਮੈਟ ਨੂੰ। ਤੇ ਤੁਹਾਨੂੰ ਪਤਾ ਵੀ ਧੁੰਦਾਂ ਨਾਲ ਤਾਂ ਮੱਦੇ ਜਾਣਗੇ ਨਾ, ਫਿਰ ਅਲਕਤ ਜਿਹੀ ਆਉਣ ਲੱਗ ਜਾਂਦੀ ਗਿੱਲੇ ਸਿੱਲਿਆਂ ਤੋਂ। ਤੇ ਤੁਹਾਨੂੰ ਦਿਖਾਉਣੇ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਪਲੀਜ਼ ਚੈਨਲ ਨਾਲ ਸਪੋਰਟ ਬਣਾਓ ਥੋੜ੍ਹਾ ਜਿਹਾ ਨਾ, ਦੱਬ ਕੇ ਜੇ ਸਪੋਰਟ ਕਰ ਦਿਓ। ਤੇ ਕੜਾ ਜ਼ਰੂਰ ਕਰਾਇਆ ਪ੍ਰੀਤ ਦਾ, ਤੇ ਪਰ ਥੋੜ੍ਹਾ ਜਿਹਾ ਹੇਠ ਉੱਤਾ ਜਿਹਾ ਕਰਕੇ ਕਰਾਇਆ ਗਾ। ਤੇ ਚੈਨਲ ਨਾਲ ਸਪੋਰਟ ਬਣਾਓ ਜੀ, ਤੇ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇੱਧਰ ਮੇਰਾ ਪੁੱਤ ਦੇਖੋ, ਇਹਦੇ ਆਪਦੇ ਤਾਂ ਕੋਟ ਹੈ ਨਹੀਂ, ਪ੍ਰੀਤ ਵਾਲਾ ਪਾਈ ਬੈਠਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਬਾਏ ਬਾਏ ਜੀ।